ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਡਾਕਟਰ ਅੰਬੇਦਕਰ ਜੀ ਦਾ ਅੱਜ ਜਨਮ ਦਿਨ ਵੀ ਮਨਾਇਆ ਗਿਆ ਤੇ ਸ਼ੋਭਾ ਯਾਤਰਾ ਵੀ ਕੱਢੀ ਗਈ ਹੈ ਨਾ, ਤੇ ਕਿਤੇ ਨਾ ਕਿਤੇ ਜਾ ਕੇ ਅੱਜ ਉਹਨਾਂ ਦੇ ਉੱਤੇ ਕਈ ਜਿਵੇਂ ਕਹਿ ਦਈਏ ਆਪਾਂ ਪਾਰਟੀਬਾਜ਼ੀਆਂ ਵੱਲੋਂ ਉਂਗਲ ਵੀ ਕੀਤੀਆਂ ਜਾ ਰਹੀਆਂ ਨੇ ਜੀ, ਕੀ ਕਹੋਗੇ?
ਜਥੇਦਾਰ ਗੁਰਤੇਜ ਸਿੰਘ ਦਾਨਗੜ੍ਹ, ਸੂਬਾ ਪ੍ਰਧਾਨ, ਸਾਬਕਾ ਸੈਨਿਕ ਐਕਸ਼ਨ ਗਰੁੱਪ ਰਜਿਸਟਰਡ ਪੰਜਾਬ। ਮੈਂ ਹੁਣੇ ਹੁਣੇ ਬਰਨਾਲੇ ਦੇ ਵਿੱਚ 134ਵਾਂ ਜਿਹੜਾ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਗਿਆ, ਉਹਦੇ ਵਿੱਚ ਜਾ ਕੇ ਆਇਆ, ਹਾਜ਼ਰੀ ਲਵਾ ਕੇ ਆਇਆ। ਇਹ ਜਿਹੜੀਆਂ ਬਾਬਾ ਸਾਹਿਬ ਪ੍ਰਤੀ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਉਠਾਉਂਦੇ ਨੇ ਜਾਂ ਕੋਈ ਬਾਹਰ ਬੈਠੇ ਇੱਦਾਂ ਦੀ ਵਿਚਾਰਧਾਰਾ ਸਾਡੇ ਵਿੱਚ ਲਿਆਉਣਾ ਚਾਹੁੰਦੇ ਨੇ ਵੀ ਅਸੀਂ 14 ਤਰੀਕ ਨੂੰ ਜਿਹੜੇ ਦਿਨ ਮਨਾਉਣ ਨਹੀਂ ਦੇਣੇ ਤੇ ਇਹਨਾਂ ਦੇ ਬੁੱਤ ਆ ਜਿਹੜੇ ਅਸੀਂ ਸਾਰੇ ਪੰਜਾਬ ਦੇ ਵਿੱਚ ਤੋੜ ਦੇਵਾਂਗੇ। ਇਹ ਪੰਜਾਬ ਦੇ ਵਿੱਚ ਹਿੰਸਾ ਫੈਲਾਉਣ ਦੀਆਂ ਸਾਰੀਆਂ ਕਾਰਵਾਈਆਂ ਨੇਗੀਆਂ। ਇਹਦੇ ਤੋਂ ਕੋਈ ਵੀ ਸੱਚਾਈ ਨਹੀਂ ਹੈਗੀ, ਕਿਉਂਕਿ ਇੱਕ ਬਿਆਨ ਦੇ ਦੇਣਾ, ਜਿੰਨਾ ਸਮਾਜ ਬਾਬਾ ਸਾਹਿਬ ਨਾਲ ਜੁੜਿਆ ਹੋਇਆ ਹੈ ਜਾਂ ਬਾਬਾ ਸਾਹਿਬ ਨੇ ਦਬੇ ਕੁਚਲੇ ਸਮਾਜ ਦੀ ਗੱਲ ਕੀਤੀ ਹੈ, ਜੋ ਸੰਵਿਧਾਨ ਸਾਨੂੰ 1950 ਦੇ ਵਿੱਚ ਲਾਗੂ ਹੋਇਆ, ਉਸ ਤੋਂ ਪਹਿਲਾਂ ਸਾਡੇ ਨਾਲ ਕਿਸ ਤਰ੍ਹਾਂ ਦਾ ਵਰਤਾਓ ਹੁੰਦਾ ਸੀ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ। ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਮਨੂ ਸਿਮਰਤੀਆਂ ਦੇ ਵਿੱਚ ਕੀ ਲਿਖਿਆ ਹੋਇਆ ਸਾਡੇ ਪ੍ਰਤੀ, ਸਾਨੂੰ ਦਲਿਤ, ਸਾਨੂੰ ਪਛੜੇ, ਸਾਨੂੰ ਸਾਰੇ ਸ਼ਬਦ ਸਾਡੇ ਤੇ ਵਰਤੇ ਜਾਂਦੇ ਸੀ। ਸਾਡੇ ਮੂੰਹਾਂ ਤੇ ਜਿਹੜੀਆਂ ਸਿੱਕਲੀਆਂ ਤੇ ਸਾਡੇ ਪਿੱਛੇ ਝਾੜੂ, ਸਾਡੇ ਪਰਛਾਵਿਆਂ ਤੋਂ ਵੀ ਜਿਹੜਾ ਇਹ ਵਰਗ ਹੈ, ਇਹ ਸਾਨੂੰ ਜਿਉਣ ਨਹੀਂ ਸੀ ਦਿੰਦਾ। ਸਾਨੂੰ ਜੀਣ ਦਾ ਹੱਕ ਜਿਹੜਾ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਨੇ ਲੈ ਕੇ ਦਿੱਤਾ ਹੈ। ਅੱਜ ਅਸੀਂ ਪੂਰੇ ਭਾਰਤ ਦੇ ਵਿੱਚ ਬਾਬਾ ਸਾਹਿਬ ਦਾ 134ਵਾਂ ਜਿਹੜਾ ਜਨਮ ਦਿਹਾੜਾ ਮਨਾ ਰਹੇ ਹਾਂ ਤੇ ਬੜੀ ਸਾਨੂੰ ਖੁਸ਼ੀ ਹੈ। ਇਹ ਜਿਹੜੇ ਗਲਤ ਅਨਸਰ ਨੇ, ਉਹਨਾਂ ਨੇ ਤਾਂ ਬੋਲਣਾ ਬੋਲਣਾ। ਪਿਛਲੇ ਜੇ ਸਮੇਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ, ਚੱਲਦੀ ਪਾਰਲੀਮੈਂਟ ਦੇ ਵਿੱਚ ਸਾਡੇ ਅਮਿਤ ਸ਼ਾਹ ਨੇ ਵੀ ਇੱਕ ਇੱਦਾਂ ਦਾ ਬਿਆਨ ਦਿੱਤਾ ਸੀ ਵੀ ਜਿੰਨਾ ਤੁਸੀਂ ਭੀਮ ਰਾਓ ਭੀਮ ਰਾਓ ਕਰਕੇ ਜੇ ਇੰਨਾ ਤੁਸੀਂ ਕਿਸੇ ਦੇਵਤੇ ਦਾ ਨਾਂ ਲੈ ਲਓ, ਤੁਸੀਂ ਸਵਰਗ ਨੂੰ ਜਾ ਸਕਦੇ ਹੋ। ਇਹ ਜਿਹੜੇ ਦੇਵੀ ਦੇਵਤੇ ਸੀ, ਇਹ ਬਾਬਾ ਸਾਹਿਬ ਤੋਂ ਪਹਿਲਾਂ ਵੀ ਸੀ, ਅੱਜ ਵੀ ਨੇ। ਇਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ। ਜੋ ਸਾਨੂੰ ਅਧਿਕਾਰ ਲੈ ਕੇ ਦਿੱਤੇ ਨੇ, ਉਹ ਬਾਬਾ ਸਾਹਿਬ ਨੇ ਲੈ ਕੇ ਦਿੱਤੇ ਨੇ। ਉਹਨਾਂ ਦੇ ਅਧਿਕਾਰਾਂ ਦੇ ਨਾਲ ਜਿਹੜਾ ਇਹ ਪਛੜਿਆ ਵਰਗ ਹੈ, ਐਸਸੀ ਵਰਗ ਹੈ, ਐਸਸੀ, ਐਸਟੀ, OBC ਵਰਗ ਨੇ, ਇਹ ਸਾਰੇ ਅੱਗੇ ਵੱਧ ਰਹੇ ਨੇ, ਕਿਉਂਕਿ ਸਾਨੂੰ ਰਿਜ਼ਰਵੇਸ਼ਨ ਲੈ ਕੇ ਦਿੱਤੀ ਹੈ। ਉਹਦੇ ਵਿੱਚ ਅਸੀਂ ਨੌਕਰੀਆਂ ਅਤੇ ਹੋਰ ਬਹੁਤ ਸਾਰੀਆਂ ਸਾਨੂੰ ਸਹੂਲਤਾਂ ਜਿਹੜੀਆਂ ਸੰਵਿਧਾਨਕ ਤੌਰ ਤੇ ਮਿਲ ਰਹੀਆਂ ਨੇ, ਇਹ ਸਾਰੀ ਬਾਬਾ ਸਾਹਿਬ ਦੀ ਦੇਣ ਹੈ।
ਅਸਾਂ ਗੱਲ ਕਰਦੇ ਹਾਂ ਜਥੇਦਾਰ ਸਾਹਿਬ, ਜਿਵੇਂ ਅੱਜ ਬਾਬਾ ਸਾਹਿਬ ਦੀ ਬਹੁਤ ਵੱਡੀ ਦੇਣ ਹੈ, ਅੱਜ ਸਰਕਾਰੀ ਅਦਾਰਿਆਂ ਤੇ ਪਹੁੰਚਣ ਵਾਲੇ, ਵੱਡੇ ਵੱਡੇ ਅਹੁਦਿਆਂ ਤੇ ਬੈਠਣ ਵਾਲੇ ਬਾਬਾ ਸਾਹਿਬ ਦੀ ਦੇਣ ਦਾ ਫਾਇਦਾ ਲੈਣ ਵਾਲਿਆਂ ਨੇ, ਅੱਜ ਬਹੁਤ ਸਾਰੇ ਲੋਕਾਂ ਨੇ ਇਹਦੇ 'ਚ ਸ਼ਮੂਲੀਅਤ ਨਹੀਂ ਕੀਤੀ, ਕੀ ਕਹਿਣਾ ਚਾਹੋਗੇ?
ਇਸ ਤੇ ਤਾਂ ਕਹਿਣਾ, ਬਾਬਾ ਸਾਹਿਬ ਪਹਿਲਾਂ ਖੁਦ ਹੀ ਕਹਿ ਗਏ ਸੀਗੇ, ਪੜ੍ਹੋ, ਜੁੜੋ, ਸੰਘਰਸ਼ ਕਰੋ।
ਪੜੋ ਜੁੜੋ ਸੰਘਰਸ਼ ਕਰਨ ਵਾਲੇ ਜਿਹੜੇ ਵੱਡੀਆਂ ਵੱਡੀਆਂ ਪਦਵੀਆਂ ਤੇ ਸਾਡੇ ਸਮਾਜ ਦੇ ਵਿੱਚੋਂ ਕੋਈ ਡੀਸੀ ਬਣਿਆ, ਕੋਈ ਐਸਐਸਪੀ ਬਣਿਆ, ਕੋਈ ਐਸਡੀਐਮ ਬਣਿਆ ਜਾਂ ਹੋਰ ਵੱਡੇ ਅਹੁਦਿਆਂ ਤੇ ਸਾਡੇ ਐਸਸੀ ਸਮਾਜ ਦੇ ਵਿੱਚੋਂ ਹੈਗੇ ਆ, ਉਹ ਅੱਜ ਆਪਣੀ ਜਾਤੀ ਲੁਕਾਉਣ ਲੱਗ ਗਏ ਆ, ਕਿਉਂਕਿ ਉਹ ਸਾਡੇ ਵਿੱਚ ਇਸ ਕਰਕੇ ਨਹੀਂ ਆਉਂਦੇ ਹੈਗੇ, ਉਹ ਆਪਣੇ ਆਪ ਨੂੰ ਨੀਵਾਂ ਸਮਝਣਾ ਨਹੀਂ ਚਾਹੁੰਦੇ। ਉਹ ਵੀ ਉਸੇ ਵਰਗ ਨਾਲ ਹੀ ਜਾ ਕੇ ਰਲ ਗਿਆ ਜਿਹੜਾ ਸਾਡੇ ਤੇ ਤਸੱਦਰ ਕਰਦਾ। ਸਾਡਾ ਤਸੱਦਰ ਹਟਣਾ ਤਾਂ ਕਿੱਥੋਂ ਸੀਗਾ, ਉਹਦੇ ਨਾਲ ਵੱਧਦਾ ਜਾ ਰਿਹਾ। ਬਾਬਾ ਸਾਹਿਬ ਕਹਿ ਕੇ ਗਏ ਸੀਗੇ ਵੀ ਇਹ ਜਿਹੜਾ ਮੇਰਾ ਸਮਾਜ ਹੈ, ਮੈਂ ਇਹਨਾਂ ਨੂੰ ਉੱਪਰ ਉੱਠਣ ਦਾ ਮੌਕਾ ਤਾਂ ਦੇ ਗਿਆ ਰਿਜ਼ਰਵੇਸ਼ਨ ਦੇ ਕੇ, ਪਰ ਇਹ ਮੇਰਾ ਸਮਾਜ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਸਮਾਜ ਦੀ ਉਲਟ ਚੱਲੂਗਾ। ਉਹ ਬਿਲਕੁਲ ਹੋ ਰਿਹਾ। ਉਹ ਜਿਹੜਾ ਸਾਡਾ ਪੜ੍ਹਿਆ ਲਿਖਿਆ ਵਰਗ ਜਿਹੜਾ ਅੱਜ ਉੱਪਰ ਉੱਠ ਖੜ੍ਹਿਆ, ਜਿਹੜਾ ਅੱਜ ਕੋਠੀਆਂ, ਮਹਿਲਾਂ, ਗੱਡੀਆਂ 'ਚ ਰਹਿੰਦਾ, ਉਹ ਸਾਡੇ ਵਿੱਚ ਨਹੀਂ ਆਉਣਾ ਚਾਹੁੰਦਾ। ਮੈਂ ਬੇਨਤੀ ਕਰਦਾ ਫੇਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਦਾ ਜਿਹੜਾ ਸਤਿਕਾਰ ਹੈ ਉਹ ਬਰਕਰਾਰ ਰੱਖਣ, ਉਹ ਵੀ ਹਰ ਜਗ੍ਹਾ ਤੇ ਆਉਣ, ਉਹ ਆਪਣੀ ਜਾਤੀ ਦਾ ਜਿਹੜਾ ਇਹ ਚੀਜ਼ ਹੈ ਜਿਹੜੀ ਆਪਦੇ ਅੰਦਰ ਨਾ ਰੱਖਣ। ਜੇਕਰ ਸਾਨੂੰ ਮਨੂ ਸਿਮਰਤੀਆਂ ਦੇ ਵਿੱਚ ਜਾਤੀਆਂ ਦੇ ਵਿੱਚ ਵੰਡਿਆ ਹੋਇਆ ਸੀ, ਸਾਡੇ ਨਾਲ ਇੰਨਾ ਅੱਤਿਆਚਾਰ ਹੁੰਦਾ ਸੀ, ਤਾਂ ਬਾਬਾ ਸਾਹਿਬ ਨੇ ਤਾਂ ਸਾਡਾ ਅੱਤਿਆਚਾਰ ਬੰਦ ਕੀਤਾ ਤੇ ਫਿਰ ਸਾਨੂੰ ਬਾਬਾ ਸਾਹਿਬ ਦੇ ਪ੍ਰੋਗਰਾਮਾਂ ਤੇ, ਉਹਦੇ ਜਨਮ ਦਿਹਾੜਿਆਂ ਤੇ ਆਉਣ ਦੇ ਵਿੱਚ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਇੱਦਾਂ ਦੀ ਅੰਦਰ ਸੋਚ ਪੈਦਾ ਨਹੀਂ ਕਰਨੀ ਚਾਹੀਦੀ ਵੀ ਅਸੀਂ ਨੀਵੇਂ ਹੋ ਜਾਂਗੇ। ਉੱਥੇ ਜਾ ਕੇ ਸਾਡਾ ਸਿਰ ਹੋਰ ਵੀ ਉੱਚਾ ਹੋਊਗਾ ਤੇ ਸਾਡਾ ਜਿਹੜਾ ਸਮਾਜ ਹੈ ਉਹਨਾਂ ਦਾ ਵੱਧ ਸਤਿਕਾਰ ਕਰੂਗਾ।
ਇੱਕ ਮਿੰਟ, ਇੱਕ ਮਿੰਟ। ਹਾਂਜੀ।
ਅੰਤ ਦੇ ਵਿੱਚ ਮੈਂ Janta di awaz ਚੈਨਲ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਸਾਡੇ ਸਾਰੇ ਸਮਾਜ ਨੂੰ ਦੇਸਾਂ ਵਿਦੇਸਾਂ ਵਿੱਚ ਬੈਠੇ ਨੂੰ ਜੋ 100 ਸਾਡਾ 34ਵਾਂ ਜਨਮ ਦਿਹਾੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਮਨਾ ਰਹੇ ਹਾਂ, ਉਹਦੇ ਤੇ ਵਧਾਈ ਦਿੰਦਾ ਹੋਇਆ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।